ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਵੀ ਚਾਰ ਦਸੰਬਰ ਨੂੰ ਦਰਬਾਰ ਸਾਹਿਬ ਦੇ ਬਾਹਰ ਸੇਵਾ ਸਜ਼ਾ ਦੇ ਰੂਪ ਦੇ ਵਿੱਚ ਸੇਵਾ ਕਰ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਇੱਕ ਜਾਨਲੇਵਾ ਹਮਲਾ ਨਰੈਣ ਸਿੰਘ ਚੌੜਾ ਵੱਲੋਂ ਕੀਤਾ ਜਾਂਦਾ ਹੈ ਤੇ ਉਹ ਹਮਲਾ ਗੋਲੀ ਮਾਰ ਦਿੱਤੀ ਜਾਂਦੀ ਹੈ, ਪਰ ਉਹ ਹਮਲਾ ਨਾਕਾਮ ਹੋ ਜਾਂਦਾ ਹੈ। ਤੇ ਉਸ ਹਮਲੇ ਤੋਂ ਬਾਅਦ ਜੋ ਪੁਲਿਸ ਹੈ ਉਹ ਕਈ ਅ, ਜੋ ਤਫਤੀਸ਼ ਕਰ ਰਹੀ ਹੈ, ਕਈ ਐਂਗਲਾਂ ਤੋਂ ਖੰਗਾਲ ਰਹੀ ਹੈ ਕਿ ਵੀ ਇਹ ਹਮਲਾ ਕਿਉਂ ਹੋਇਆ, ਕਿਵੇਂ ਹੋਇਆ ਤੇ ਇਸ ਦੇ ਪਿੱਛੇ ਕੀ ਕਾਰਨ ਰਹੇ ਨੇ। ਤੇ ਹੁਣ ਆਪ ਜੀ ਨੂੰ ਦੱਸ ਦਈਏ ਕਿ ਵੀ ਅੰਮ੍ਰਿਤਸਰ ਦੇ ਜੋ ਕ- ਕਮਿਸ਼ਨਰ ਪੁਲਿਸ ਹੈ ਅ, ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਵੱਲੋਂ ਇੱਕ ਐਂਗਲ ਦੱਸਿਆ ਗਿਆ। ਉਸ ਐਂਗਲ ਦੇ ਦਰ- ਅ, ਦੌਰਾਨ ਇਹ ਇਹ ਕਿਹਾ ਗਿਆ ਉਹਨਾਂ ਵੱਲੋਂ ਕਿ ਵੀ ਇਹ ਪੁਲਿਸ ਇਸ ਐਂਗਲ ਤੋਂ ਵੀ ਇਸ ਗੱਲ ਨੂੰ ਖੰਗਾਲ ਰਹੀ ਖੰਗਾਲ ਰਹੀ ਹੈ ਵੀ ਕਿਤੇ ਇਹ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਿੰਪਥੀ ਲੈਣ ਵਾਸਤੇ ਕਿਤੇ ਇਹ ਹਮਲਾ ਆਪ ਖੁਦ ਤਾਂ ਨਹੀਂ ਕਰਵਾਇਆ। ਇਹ ਉਹਨਾਂ ਐਂਗਲਾਂ ਦੇ ਵਿੱਚੋਂ ਇੱਕ ਐਂਗਲ ਹੈ ਅ, ਜੋ ਪੁਲਿਸ ਵੱਲੋਂ ਖੰਗਾਲੇ ਜਾ ਰਹੇ ਹੈ ਵੀ ਇਸ ਪਿੱਛੇ ਅ, ਕੋਈ ਤਾਂ ਨਹੀਂ ਹੈ ਜਾਂ ਕੋਈ ਅ, ਖੁਫੀਆ ਏਜੰਸੀਆਂ ਦਾ ਕੰਮ ਨਹੀਂ ਕੰਮ ਤਾਂ ਨਹੀਂ ਹੈ ਜਾਂ ਕੋਈ ਪਾਕਿਸਤਾਨੀ ਦੇ ਨਾਲ ਕੋਈ ਸੰਬੰਧ ਤਾਂ ਨਹੀਂ ਹੈ, ਕਿਉਂਕਿ ਨਰੈਣ ਸਿੰਘ ਚੌੜਾ ਬਾਰ-ਬਾਰ ਪਾਕਿਸਤਾਨ ਤੋਂ ਆਉਂਦਾ ਜਾਂਦਾ ਰਿਹਾ। ਤੇ ਇਸ ਤਰ੍ਹਾਂ ਜਦੋਂ ਇਹ ਬਿਆਨ ਅ, ਜੋ ਆ ਰਿਹਾ ਅ, ਭੁੱਲਰ ਸਾਹਿਬ ਦਾ, ਤੇ ਉਸ ਤੋਂ ਬਾਅਦ ਜੋ ਕਿ ਸੀਪੀ ਨੇ, ਕਮਿਸ਼ਨਰ ਆਫ ਪੁਲਿਸ ਨੇ ਅ, ਅੰਮ੍ਰਿਤਸਰ ਦੇ, ਉਹਨਾਂ ਵੱਲੋਂ ਜਦੋਂ ਇਹ ਬਿਆਨ ਆਉਂਦਾ ਹੈ ਤਾਂ ਇਹ ਅਕਾਲੀ ਦਲ ਵਾਸਤੇ ਇੱਕ ਹੜਕੰਪ ਮਚ ਜਾਂਦਾ ਹੈ। ਤੇ ਉੱਥੇ ਇਸ ਹੜਕੰਪ ਅ, ਦੇ ਪਿੱਛੇ ਜੋ ਇਹ ਬਿਆਨ ਦਾ ਅ, ਕਾਰਨ ਰਿਹਾ, ਸੁਣਾਉਂਦੇ ਹਾਂ ਆਪ ਜੀ ਨੂੰ, ਉਹ ਵੀ ਬਿਆਨ ਸੁਣੋ ਆਪ ਪਹਿਲਾਂ ਇਹ ਬਿਆਨ।
ਥਰਡ ਐਂਗਲ ਜਿਹੜਾ ਹੈ ਕਿ ਸਿੰਪਥੀ ਦਾ ਅ, ਜਿਹੜਾ ਐਂਗਲ ਆ ਰਿਹਾ, ਅ, ਪੁੱਛਿਆ ਜਾ ਰਿਹਾ ਸਾਨੂੰ ਬਾਰ-ਬਾਰ ਕਿ ਉਹ ਕਿਸੇ ਅ, ਆਪ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਗਿਆ, ਉਹ ਵੀ ਐਂਗਲ ਅਸੀਂ ਪੂਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਔਰ ਜੋ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਹੈਗੀ ਆ ਉਹ ਪਾਰਦਰਸ਼ੀ ਤਰੀਕੇ ਨਾਲ ਲਿਆ ਕੇ ਸਭ ਦੇ ਸਾਹਮਣੇ ਰੱਖੀ ਜਾਏਗੀ। ਦੇਖੋ, ਜਿੰਨੀਆਂ ਵੀ ਐਂਗਲ ਨੇ ਇਨਵੈਸਟੀਗੇਸ਼ਨ, ਚਾਹੇ ਉਹ ਸਿੰਪਥੀ ਵਾਲਾ ਜਾਂ ਰਾਜਸੀ ਹੱਥ ਤੁਸੀਂ ਕਹਿ ਰਹੇ ਹੋ ਜਾਂ ਆਪ ਕਰਵਾਉਣ ਵਾਲੀ ਗੱਲ ਆ, ਉਹ ਵੀ ਅਸੀਂ ਪੂਰਾ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਬਿਲਕੁਲ ਟਰਾਂਸਪੇਰੈਂਟ ਇਹਦੀ ਇਨਵੈਸਟੀਗੇਸ਼ਨ ਕਨਕਲੂਡ ਕਰਾਂਗੇ। ਇਹਨਾਂ ਦੇ ਸਾਰੇ ਐਂਗਲ ਹੀ ਅਸੀਂ ਦੇਖ ਰਹੇ ਹਾਂ ਜਿਹੜੇ ਤੁਸੀਂ ਦੱਸਿਆ, ਮਾ- ਉਹਦਾ ਬੈਕਗ੍ਰਾਉਂਡ ਨਰਾਇਣ ਸਿੰਘ ਚੌੜਾ ਦਾ, ਉਹਦੀ ਮਾਨਸਿਕਤਾ, ਉਹਦੇ 'ਚ ਕੋਈ ਪੋਲੀਟੀਕਲ ਐਂਗਲ ਜਾਂ ਕੋਈ ਆਰਗੇਨਾਈਜੇਸ਼ਨ ਦਾ ਹੱਥ, ਔਰ ਜਿਹੜਾ ਲਾਸਟ ਸਵਾਲ ਤੁਸੀਂ ਕੀਤਾ ਕਿ ਕੋਈ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਜਾਂ ਕਰਾਇਆ ਗਿਆ, ਉਹ ਐਂਗਲ ਵੀ ਬੜਾ ਟਰਾਂਸਪੇਰੈਂਟਲੀ ਇਨਵੈਸਟੀਗੇਟ ਹੋਏਗਾ।
ਜਿਉਂ ਹੀ।
ਜਿਵੇਂ ਕਿ ਆਪ ਜੀ ਨੇ ਸੁਣਿਆ ਕਿ ਅ, ਜੋ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਉਹ ਕਹਿ ਰਹੇ ਹੈ ਕਿ ਵੀ ਅਸੀਂ ਹੋਰ ਜੋ ਐਂਗਲਾਂ ਦੇ ਨਾਲ ਨਾਲ ਇਹ ਐਂਗਲ ਵੀ ਪਰਖ ਰਹੇ ਹਾਂ ਕਿ ਕਿਤੇ ਸੁਖਬੀਰ ਸਿੰਘ ਬਾਦਲ ਨੇ ਸਿੰਪਥੀ ਲੈਣ ਵਾਸਤੇ, ਅ, ਰਾਜਨੀਤੀ 'ਚ ਸੱਤਾ 'ਚ ਵਾਪਸੀ ਕਰਨ ਵਾਸਤੇ ਇਸ ਇਹ ਹਮਲਾ ਖੁਦ ਤਾਂ ਨਹੀਂ ਕਰਵਾਇਆ ਹੈਗਾ। ਤੇ ਉਸ ਤੋਂ ਇਹ ਬਿਆਨ ਆਉਣ ਦੇ ਸਾਰ ਹੀ ਜੋ ਉਹਨਾਂ ਦੇ ਸਾਲਾ ਸਾਹਿਬ ਹੈ ਬਿਕਰਮਜੀਤ ਸਿੰਘ ਮਜੀਠੀਆ, ਜੋ ਕਿ ਇੱਕ ਬਹੁਤ ਵੱਡੇ ਅ, ਕਦਾਵਰ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ, ਉਹ ਪੂਰੇ ਆਪਣੇ ਭਾਊ ਵਾਲੇ ਅੰਦਾਜ਼ ਦੇ ਵਿੱਚ ਆ ਜਾਂਦੇ ਆ। ਤੇ ਜਿੱਥੇ ਉਹ ਖ- ਬਹੁਤ ਹੀ ਖਫਾ ਹੁੰਨੇ ਆ ਅ, ਗੁਰਪ੍ਰੀਤ ਸਿੰਘ ਭੁੱਲਰ ਦੇ ਉੱਪਰ, ਉੱਥੇ ਹੀ ਉਹ ਜੋ ਉਸ ਟਾਈਮ ਔਨ ਡਿਊਟੀ ਮੌਜੂਦ ਹੈ ਹਰਪਾਲ ਸਿੰਘ ਚੀਮਾ, ਜੋ ਕਿ ਐਸਪੀ ਨੇ, ਡਿਊਟੀ ਤੇ ਮੌਜੂਦ ਹੈ। ਤਿੰਨ ਦਸੰਬਰ ਨੂੰ ਜੋ ਨਰੈਣ ਸਿੰਘ ਚੌੜਾ ਦੀ ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਹੈ, ਹੱਥ ਮਿਲਾਇਆ ਜਾਂਦਾ, ਉਹਦੇ ਬਾਰੇ ਵੀ ਉਹ ਵੀਡੀਓ ਜਾਰੀ ਕਰਦੇ ਆ ਤੇ ਆਪ ਜੀ ਨੂੰ ਵਿਖਾਉਂਦੇ ਆ ਉਹ ਵੀ ਵੀਡੀਓ, ਤੇ ਜੋ ਬਿਆਨ ਜਾਰੀ ਕੀਤਾ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ, ਉਹ ਵੀ ਵਿਖਾਉਂਦੇ ਆ ਆਪ ਜੀ ਨੂੰ। ਬਣੇ ਰਹੋ ਸਾਡੇ ਨਾਲ।
ਵੀਡੀਓ ਸ਼ੇਅਰ ਕਰ ਰਿਹਾ। ਤੁਹਾਡਾ ਹਰਪਾਲ ਸਿੰਘ ਤਾਂ ਐ ਹੱਥ ਜੋੜ ਕੇ ਨਰੈਣ ਚੌੜੇ ਨੂੰ ਤਿੰਨ ਦਸੰਬਰ ਨੂੰ ਜੱਫੀਆਂ ਪਾਉਣ ਡਿਆ। ਆ ਲੋ ਵੀਡੀਓ ਤੇ ਆ ਤੁਹਾਡਾ ਪਰਦਾ ਫਾਸ਼ ਹੁੰਦਾ ਵੇਖ ਰਿਹਾ। ਆਹ ਵੇਖੋ, ਆ ਆ ਰਿਹਾ ਹਰਪਾਲ ਸਿੰਘ, ਆ ਖੜਾ ਨਰੈਣ ਚੌੜਾ, ਤਿੰਨ ਦਸੰਬਰ ਦੀ ਫੋਟੋ ਆ ਹੁਣ ਮਿਲਦਾ। ਮੈਂ ਹੁਣੇ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ। ਮੈਨੂੰ ਤਾਂ ਲੱਗਦਾ ਤੁਸੀਂ ਵੀ ਸਾਜ਼ਿਸ਼ 'ਚ ਸ਼ਾਮਿਲ ਹੋ ਇਹਦੇ 'ਚ, ਜਿਹੜਾ ਇਸ ਗੱਲ ਨੂੰ ਕਵਰ ਅਪ ਕਰ ਰਿਹਾ। ਕੀ ਮਤਲਬ ਸੀ? ਤਿੰਨ ਦਸੰਬਰ ਨੂੰ ਨਰਾਇਣ ਸਿੰਘ ਚੌੜੇ ਨੂੰ ਇੱਕ ਐਸਪੀ ਜੀ ਦੀ ਤੁਸੀਂ ਡਿਊਟੀ ਲਾਈ ਹਰਪਾਲ ਸਿੰਘ, ਜਿਹੜਾ ਡੇਰਾ ਬਾਬਾ ਨਾਨਾ ਨਾਨਕ ਹਲਕੇ 'ਚ ਜਿਹਦਾ ਪਿੰਡ ਪੈਂਦਾ, ਜਿਹਨੂੰ ਨਰਾਇਣ ਸਿੰਘ ਚੌੜੇ ਦਾ ਪਤਾ ਹੈ, ਤੁਹਾਨੂੰ ਨਰਾਇਣ ਸਿੰਘ ਚੌੜੇ ਦਾ ਪਤਾ ਹੈ, ਤੇ ਜਦੋਂ ਸਾਹਮਣੇ ਉੱਥੇ ਫਿਰਦਾ ਸੀ ਉਹਨੂੰ ਤਿੰਨ ਦਸੰਬਰ ਨੂੰ ਤੁਸੀਂ ਫੜਿਆ ਕਿਉਂ ਨਹੀਂ? ਪੰਦਰਾਂ ਮਿੰਟ ਇੱਥੇ ਫਿਰਿਆ, ਐਸਪੀ ਉਹਨੂੰ ਹੱਥ ਮਿਲਾ ਕੇ ਆਇਆ। ਐਸਪੀ ਸਾਹਿਬ ਦਾ ਮਾਮੇ ਦਾ ਪੁੱਤ ਸੀ, ਭੂਆ ਦਾ ਪੁੱਤ ਸੀ, ਕੀ ਰਿਸ਼ਤੇਦਾਰੀ ਸੀ? ਮੈਨੂੰ ਤਾਂ ਲੱਗਦਾ ਹੈ ਸਾਜ਼ਿਸ਼ ਪਿੱਛੇ ਸਾਰਾ ਹੱਥ ਹੀ ਤੁਹਾਡਾ ਕਿ ਕਿਥੇ ਸਿਆਸੀ ਨੁਕਸਾਨ ਨਾ ਹੋ ਜੇ ਭਗਵੰਤ ਮਾਨ ਦਾ, ਜਿਹਨੇ ਤੁਹਾਨੂੰ।
ਜਿਵੇਂ ਕਿ ਆਪ ਜੀ ਨੇ ਇਹ ਦੋਵੇਂ ਵੀਡੀਓਜ਼ ਦੇਖ ਹੀ ਲਈਆਂ ਨੇ, ਜੋ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ ਜੋ ਬਿਆਨ ਹੈ ਤੇ ਉਸ ਤੋਂ ਇਲਾਵਾ ਜੋ ਇਸ ਸਮੇਂ ਜੋ ਵੀਡੀਓ ਕਲਿੱਪ ਜਾਰੀ ਕੀਤੀ ਹੈ ਬਿਕਰਮਜੀਤ ਸਿੰਘ ਮਜੀਠੀਆ ਨੇ, ਜੋ ਕਿ ਹਰਪਾਲ ਸਿੰਘ ਚੀਮਾ ਐਸਪੀ ਦੇ ਨਾਲ ਜੋ ਨਰਾਇਣ ਸਿੰਘ ਚੌੜਾ, ਜਿਨ੍ਹਾਂ ਕਿ ਸੁਖਬੀਰ ਬਾਦਲ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਸੀਗਾ, ਮੌਕੇ ਤੇ ਉਹਨਾਂ ਨੂੰ ਕਾਬੂ ਕਰ ਲਿਆ ਸੀਗਾ, ਉਹਨਾਂ ਦੀ ਤਿੰਨ ਦਸੰਬਰ ਦੀ ਵੀਡੀਓ ਹੈ ਤੇ ਇਹ ਉਹਨਾਂ ਦੇ ਨਾਲ ਹੱਥ ਮਿਲਾ ਰਹੇ ਹੈ ਚੀਮਾ ਸਾਹਿਬ ਦੇ ਨਾਲ, ਕਿਉਂਕਿ ਜੋ ਹਰਪਾਲ ਸਿੰਘ ਚੀਮਾ ਜੋ ਕਿ ਐਸਪੀ ਅੰਮ੍ਰਿਤਸਰ ਨੇ, ਉਹਨਾਂ ਦਾ ਜਿਹੜਾ ਪਿੰਡ ਵੀ ਹੈ ਨਰਾਇਣ ਸਿੰਘ ਚੌੜੇ ਦੇ ਪਿੰਡ ਦੇ ਨੇੜੇ ਹੀ ਪਿੰਡ ਪੈਂਦਾ ਹੈ, ਤੇ ਇਹ ਦੋਵੇਂ ਵਾਕਫਕਾਰ ਵੀ ਦੱਸੇ ਜਾਂਦੇ ਆ ਤੇ ਦੋਵਾਂ ਦੀ ਆਪਸੀ ਜੋ ਸਾਂਝ ਵੀ ਦੱਸੀ ਜਾਂਦੀ ਹੈ। ਤੇ ਪੁਲਿਸ ਨੂੰ ਇਹ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਭੰਡਿਆ ਜਾ ਰਿਹਾ ਵੀ ਕਿਤੇ ਇਹਨਾਂ ਦਾ ਕੋਈ ਨਰਾਇਣ ਸਿੰਘ ਚੌੜੇ ਦੇ ਨਾਲ ਇਹਨਾਂ ਦੀ ਆਂਟ ਸਾਂਟ ਹੈ ਤੇ ਨੈਕਸਸ ਹੈ, ਤੇ ਹੁਣ ਇਹ ਕੀ ਅੱਗੇ ਪੰਜਾਬ ਦੇ ਵਿੱਚ ਕੀ ਰੂਪਰੇਖਾ ਬਣਦੀ ਹੈ, ਇਹ ਹੁਣ ਵੇਖਣ ਵਾਲੀ ਗੱਲ ਹੈ। ਤੁਸੀਂ ਬਣੇ ਰਹੋ ਮਾਰਸ਼ਲ ਨਿਊਜ਼ ਤੇ ਸਾਡੇ ਨਾਲ, ਅਸੀਂ ਬਣੇ ਰਹਾਂਗੇ ਆਪ ਜੀ ਦੇ ਨਾਲ। ਤੇ ਆਪ ਜੀ ਇਹ ਕਮੈਂਟ ਜ਼ਰੂਰ ਕਰੋ ਕਿ ਤੁਸੀਂ ਇਸ ਵੀਡੀਓ ਤੋਂ ਬਾਅਦ ਕਿਵੇਂ ਦਾ ਮਹਿਸੂਸ ਕਰਦੇ ਹੋ, ਕੀ ਕੀ ਤੁਹਾਡੀ ਸੋਚ ਦੇ ਵਿੱਚ ਆਇਆ ਤੇ ਕੀ ਇਹ ਤੁਹਾਨੂੰ ਲੱਗਦਾ ਹੈਗਾ ਵੀ ਇਹ ਇਸ ਦੇ ਪਿੱਛੇ ਕੀ ਸਾਜ਼ਿਸ਼ ਹੈ, ਪੁਲਿਸ ਕਿਸ ਐਂਗਲ ਤੋਂ ਜੋ ਐਂਗਲ ਤੋਂ ਸੋਚ ਰਹੀ ਹੈ ਉਹ ਠੀਕ ਹੈ ਜਾਂ ਉਹ ਗਲਤ ਹੈ, ਜਾਂ ਜੋ ਬਿਕਰਮਜੀਤ ਸਿੰਘ ਮਜੀਠੀਆ ਨੇ ਜੋ ਵੀਡੀਓ ਜਾਰੀ ਕੀਤੀ ਹੈ, ਕੱਲ ਵੀ ਜਾਰੀ ਕੀਤੀ ਸੀਗੀ ਵੀਡੀਓ, ਕੀ ਉਹ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਸੋਚਦੇ ਹੋ, ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।